ਵੀ ਰੈਸਕਿਊ ਕੀਤੇ ਜਾ ਰਹੇ ਨੇ ਪਿੰਡਾਂ ਦੇ ਵਿੱਚੋਂ, ਲੋਕਾਂ ਨੂੰ ਵੀ ਕੱਢ ਕੇ ਲਿਆਂਦਾ ਜਾ ਰਿਹਾ। ਤਾਂ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ, ਉਹ ਕਹਿੰਦੇ ਵੀ ਸਾਡੇ ਲਈ ਰਾਣਾ ਇੰਦਰ ਪ੍ਰਤਾਪ ਰੱਬ ਦਾ ਰੂਪ ਹੈ, ਜਿਹੜਾ ਕਿ ਉਹ ਇਸ ਔਖੀ ਘੜੀ ਦੇ ਵਿੱਚ ਸਾਡਾ ਸਾਥ ਦੇ ਰਿਹਾ।
ਦੇਖੋ, ਰਾਣਾ ਇੰਦਰ ਪ੍ਰਤਾਪ ਕੋਈ ਚੀਜ਼ ਨਹੀਂ, ਇਹ ਮਾਲਕ ਦੀ ਕਿਰਪਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਗਰੀ ਆ, ਇਹ ਉਹਨਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੋ ਰਿਹਾ, ਮੈਂ ਕੋਈ ਚੀਜ਼ ਨਹੀਂ। ਇੱਕ ਬਹੁਤ ਵਧੀਆ ਟੀਮ ਵਰਕ ਨਾਲ ਕੰਮ ਚੱਲ ਰਿਹਾ, ਚਾਹੇ ਉਹ ਰੈਸਕਿਊ ਆਪਰੇਸ਼ਨ ਹੋਵੇ, ਚਾਹੇ ਉਹ ਬੰਨਾਂ ਨੂੰ ਤਕੜੇ ਕਰਨ ਵਾਲਾ ਆਪਰੇਸ਼ਨ ਹੋਵੇ, ਸੋ ਹਰ ਬੰਦਾ ਆਪਣਾ ਸਵਾਇਆ ਯੋਗਦਾਨ ਪਾ ਰਿਹਾ।
ਮੁੱਖ ਮੰਤਰੀ Bhagwant Mann ਵੀ ਇਹਨਾਂ ਪਿੰਡਾਂ ਦੇ ਦੌਰੇ ਦੇ ਉੱਤੇ ਸੀ। ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਮੁੱਖ ਮੰਤਰੀ Bhagwant Mann ਸਾਹਿਬ ਆਏ ਤਾਂ ਜ਼ਰੂਰ ਸੀ, ਪਰ ਸਾਨੂੰ ਪਿੰਡ ਦੇ ਲੋਕਾਂ ਨੂੰ ਉਹਨਾਂ ਤੱਕ ਪਹੁੰਚਣ ਨਹੀਂ ਦਿੱਤਾ ਗਿਆ। ਇਸ ਚੀਜ਼ ਨੂੰ ਕਿਵੇਂ ਦੇਖਦੇ?
ਇਹਦੇ 'ਚ ਮੈਂ ਇਹ ਕਹੂੰਗਾ ਕਿ ਜਿਹੜਾ ਪ੍ਰਸ਼ਾਸਨ ਆ ਜ਼ਿਲ੍ਹੇ ਲੈਵਲ ਤੇ, ਉਹਦੀ ਜ਼ਿੰਮੇਵਾਰੀ ਸੀ ਕਿ ਮੁੱਖ ਮੰਤਰੀ ਸਾਹਿਬ ਨਾਲ ਜਿਹੜੇ ਪੀੜਤ ਲੋਕ ਨੇ ਉਹਨਾਂ ਨੂੰ ਮਿਲਾਇਆ ਜਾਵੇ, ਤਾਂ ਕਿ ਅਸਲੀ ਸਮੱਸਿਆ ਵੀ ਉਹੀ ਦੱਸ ਸਕਦੇ ਆ ਤੇ ਅਸਲੀ ਉਸ ਚੀਜ਼ ਦਾ ਹੱਲ ਵੀ ਮੁੱਖ ਮੰਤਰੀ ਸਾਹਿਬ ਨੂੰ ਉਹੀ ਬੰਦੇ ਦੱਸ ਸਕਦੇ ਆ।
ਰਾਣਾ ਸਾਹਿਬ, ਤੁਸੀਂ ਪੂਰੀ ਗਰਾਊਂਡ ਰਿਪੋਰਟ ਦੇਖੀ ਹੈ, ਇਹਨਾਂ ਪਿੰਡਾਂ ਦਾ ਜਾਇਜ਼ਾ ਲੈ ਰਹੇ ਹੋ, ਕਿੰਨਾ ਕੁ ਨੁਕਸਾਨ ਹੈ ਜਿਹੜਾ ਪਿੰਡਾਂ ਦਾ ਹੋਇਆ?
ਦੇਖੋ, ਅੱਜ ਦੀ ਡੇਟ ਦੇ ਵਿੱਚ ਵੀਹ ਤੋਂ ਪੱਚੀ ਹਜ਼ਾਰ ਏਕੜ ਦਾ ਨੁਕਸਾਨ ਹੋ ਚੁੱਕਿਆ, ਪਰ ਗੱਲ ਇਹ ਆ ਕਿ ਸਾਨੂੰ ਮੁਆਵਜ਼ੇ ਨਹੀਂ ਚਾਹੀਦੇ, ਸਾਨੂੰ ਇਹਦਾ ਪਰਮਨੈਂਟ ਸੋਲੂਸ਼ਨ ਚਾਹੀਦਾ। ਜ਼ਿਮੀਂਦਾਰ ਦਾ ਝੋਨਾ ਸੱਤਰ ਹਜ਼ਾਰ ਰੁਪਏ ਦਾ ਤੇ ਮੁਆਵਜ਼ਾ ਤੁਸੀਂ ਅਠਾਹਠ ਸੌ ਰੁਪਈਆ ਦਿੰਦੇ ਹੋ, ਉਹਦੀ ਲਾਗਤ ਵੀ ਨਹੀਂ ਆਉਂਦੀ। ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਨੈਚੁਰਲ ਕਲਾਮਿਟੀ ਨਹੀਂ ਆ, ਇਹ ਸਰਕਾਰ ਦੀ ਡਿਪਾਰਟਮੈਂਟ ਦੀ ਅਣਗਹਿਲੀ ਆ।
ਮੈਂ ਦੇਖਦਾ ਰਿਹਾ ਕਿ ਜਦੋਂ ਕਿਸੇ ਲੀਡਰ ਨੂੰ ਮਿਲਣਾ ਹੁੰਦਾ ਨਾ, ਤਾਂ ਪਾਸੋਂ ਲੋਕਾਂ ਨੂੰ ਪਾਸੇ ਹਟਾਉਣਾ ਪੈਂਦਾ ਸੀ ਔਰ ਕਈ ਵਾਰੀ ਧੱਕੇ ਖਾ ਕੇ ਕੋਈ ਕੋਈ ਗੱਲ ਵੀ ਸੁਣਨ ਨੂੰ ਤਿਆਰ ਹੁੰਦਾ ਸੀ। ਅੱਜ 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 ਦੇਖ ਲਓ, ਉਸੇ ਧਰਤੀ ਦੇ ਉੱਤੇ ਉਹ ਬੈਠੇ ਆ। ਸੁਣਦੇ ਹੁੰਦੇ ਸੀ ਵਿਦੇਸ਼ਾਂ ਦੇ ਵਿੱਚ ਕਿ ਜਿਹੜੇ ਆ ਜਿਹੜੇ ਲੀਡਰ ਆ ਉਹ ਪਬਲਿਕ ਦੇ ਵਿੱਚ ਬੈਠਦੇ ਆ। ਅੱਜ ਸਾਡੇ ਕੋਲ ਇੱਕ ਜਾਂ ਦੋ ਸਾਡੇ ਕੋਲ ਪੂਰੇ ਪੰਜਾਬ ਦੇ ਵਿੱਚ ਜਿਹੜੇ ਲੀਡਰ ਆ, ਜਿਹੜੇ ਵਾਕਿਆ ਹੀ ਗਰਾਊਂਡ ਰਿਐਲਿਟੀ ਹੈ ਜਿਹਨਾਂ ਦੀ, ਵੀ ਇੱਕ ਸੌ ਸੋਲਾਂ ਹੋਰ ਚਾਹੀਦੇ ਨਾ ਸਾਨੂੰ ਪੰਜਾਬ ਸੁਧਾਰਨਾ ਵਾ ਤੇ ਇੱਕ ਸੌ ਸੋਲਾਂ ਇੰਦਰ ਪ੍ਰਤਾਪ ਹੋਰ ਲੱਭੋ
ਹੂੰ ਜੀ,
ਹੋ ਜਾਏਗਾ ਸਾਰਾ ਪੰਜਾਬ ਦਾ ਸੁਧਾਰ। ਗੁਰੂ ਅਮਰਦਾਸ ਜੀ ਨੇ ਹੀ ਇਹਨਾਂ ਨੂੰ ਭੇਜਿਆ ਵਾ, ਕਿਉਂਕਿ ਇਹ ਇਸ ਇਲਾਕੇ ਦਾ ਸੁਧਾਰ। ਸਾਡੇ ਤਾਂ ਇੱਥੇ ਕਦੀ ਅਜੇ ਤੱਕ ਮੁਗਰਾਬੀਆਂ ਬੋਲਦੀਆਂ ਹੁੰਦੀਆਂ ਸੀ, ਵੀਹ ਵੀਹ ਫੁੱਟ ਤੱਕ ਪਾਣੀ ਅਜੇ ਤੱਕ ਖੜਾ ਹੁੰਦਾ ਸੀ।
ਹੂੰ
ਅੱਜ ਦੇਖੋ ਅਸੀਂ ਸੁੱਕੇ ਥਾਂ ਬੈਠੇ ਹਾਂ। ਅੱਜ ਕੱਲ੍ਹ ਕੀ ਹੋਣ ਵਾਲਾ ਸਾਨੂੰ ਵੀ ਨਹੀਂ ਪਤਾ, ਪਰ ਅੱਜ ਅੱਜ ਗਰਾਊਂਡ ਤੇ ਜੋ ਕੁਛ ਹੈਗਾ ਉਹ ਬਹੁਤ ਕੁਛ ਇਹਨਾਂ ਦੀ ਦੇਣ ਆ। ਔਰ ਸਾਡੇ ਕੋਲ ਸ਼ਬਦ ਨਹੀਂ ਹੈਗੇ ਕਿਹੜੇ ਕੀ ਸ਼ਬਦ ਵਰਤੀਏ ਇਹਨਾਂ ਦਾ ਜਿਹੜਾ ਅਸੀਂ ਧੰਨਵਾਦ ਕਰਨ ਵਾਸਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Riyasat News ਤੇ ਮੈਂ ਪਰਵਿੰਦਰ ਸਿੰਘ। ਅੱਜ Sultanpurlodhi ਦੇ ਵਿੱਚ ਆਏ ਹੋਏ ਹਾਂ। ਇੱਥੇ ਦੇ ਹਾਲਾਤ ਦੇਖੇ, ਪਿੰਡਾਂ ਦੇ ਵਿੱਚ ਕਾਫੀ ਦਰਜਨ ਜਿਹੜੇ ਪਿੰਡ ਨੇ ਪਾਣੀ ਦੀ ਲਪੇਟ ਦੇ ਵਿੱਚ ਆਏ ਨੇ। ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ, ਪ੍ਰਸ਼ਾਸਨ ਬਾਰੇ ਪੁੱਛਿਆ ਗਿਆ ਤਾਂ ਪਿੰਡ ਦੇ ਲੋਕਾਂ ਦੇ ਮੂੰਹ ਤੇ ਸਿਰਫ ਇੱਕ ਨਾਮ ਸੀ, ਰਾਣਾ ਇੰਦਰ ਪ੍ਰਤਾਪ। ਤਾਂ ਅੱਜ ਉਹਨਾਂ ਨਾਲ ਹੀ ਗੱਲਬਾਤ ਕਰਾਂਗੇ ਵੀ ਪਿੰਡ ਦੇ ਲੋਕ ਨੇ ਜਿਹੜੇ ਤੁਹਾਨੂੰ ਇੰਨਾ ਪਿਆਰ ਕਿਉਂ ਕਰਦੇ ਨੇ, ਕਿਉਂਕਿ ਅਸੀਂ ਤਾਂ ਸਾਰੇ ਪਿੰਡ ਦੇ ਮੋਹਤਬਾਰ ਬੰਦੇ ਵੀ ਸਾਨੂੰ ਮਿਲੇ, ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰੀਆਂ। ਖਿਜਰਪੁਰ 'ਚ ਬੈਠੇ ਆ। ਸਰ, ਪਹਿਲਾਂ ਤਾਂ Riyasat News ਤੇ ਤੁਹਾਡਾ ਬਹੁਤ ਬਹੁਤ ਸਵਾਗਤ।
Thank you ਜੀ, thank you ਭਾਜੀ।
ਅਸੀਂ ਨਾ ਪਿੰਡਾਂ ਦੇ ਵਿੱਚ ਗਏ ਜੀ, ਉੱਥੇ ਕਾਫੀ ਰੈਸਕਿਊ ਕੀਤੇ ਜਾ ਰਹੇ ਨੇ, ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਵੀ ਕੱਢ ਕੇ ਲਿਆਂਦਾ ਜਾ ਰਿਹਾ। ਤਾਂ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ, ਉਹ ਕਹਿੰਦੇ ਵੀ ਸਾਡੇ ਲਈ ਰਾਣਾ ਇੰਦਰ ਪ੍ਰਤਾਪ ਰੱਬ ਦਾ ਰੂਪ ਹੈ, ਜਿਹੜਾ ਕਿ ਉਹ ਇਸ ਔਖੀ ਘੜੀ ਦੇ ਵਿੱਚ ਸਾਡਾ ਸਾਥ ਦੇ ਰਹੇ ਨੇ।
ਵੇਖੋ, ਰਾਣਾ ਇੰਦਰ ਪ੍ਰਤਾਪ ਕੋਈ ਚੀਜ਼ ਨਹੀਂ, ਇਹ ਮਾਲਕ ਦੀ ਕਿਰਪਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਗਰੀ ਆ, ਇਹ ਉਹਨਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੋ ਰਿਹਾ, ਮੈਂ ਕੋਈ ਚੀਜ਼ ਨਹੀਂ ਹੈਗਾ। ਤੇ ਜਿੰਨੇ ਸਾਡੀ ਟੀਮ ਗਰਾਊਂਡ ਤੇ ਜਿਹੜੀ ਕੰਮ ਕਰ ਰਹੀ ਆ, ਇੱਕ ਬਹੁਤ ਵਧੀਆ ਟੀਮ ਵਰਕ ਨਾਲ ਕੰਮ ਚੱਲ ਰਿਹਾ, ਚਾਹੇ ਉਹ ਰੈਸਕਿਊ ਆਪਰੇਸ਼ਨ ਹੋਵੇ, ਚਾਹੇ ਉਹ ਬੰਨਾਂ ਨੂੰ ਤਕੜੀ ਕਰਨ ਵਾਲਾ ਆਪਰੇਸ਼ਨ ਹੋਵੇ। ਸੋ ਹਰ ਬੰਦਾ ਆਪਣਾ ਸਵਾਇਆ ਯੋਗਦਾਨ ਪਾ ਰਿਹਾ, ਤਾਂ ਇਸ ਕਰਕੇ ਅਸੀਂ ਅੱਜ ਬਚੇ ਹਾਂ।
ਅੱਜ ਮੁੱਖ ਮੰਤਰੀ Bhagwant Mann ਵੀ ਇਹਨਾਂ ਪਿੰਡਾਂ ਦੇ ਦੌਰੇ ਦੇ ਉੱਤੇ ਸੀ। ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਮੁੱਖ ਮੰਤਰੀ Bhagwant Mann ਸਾਹਿਬ ਆਏ ਤਾਂ ਜ਼ਰੂਰ ਸੀ, ਪਰ ਸਾਨੂੰ ਪਿੰਡ ਦੇ ਲੋਕਾਂ ਨੂੰ ਉਹਨਾਂ ਤੱਕ ਪਹੁੰਚਣ ਨਹੀਂ ਦਿੱਤਾ ਗਿਆ। ਇਸ ਚੀਜ਼ ਨੂੰ ਕਿਵੇਂ ਦੇਖਦੇ?
ਵੇਖੋ, ਇਹਦੇ 'ਚ ਮੈਂ ਇਹ ਕਹੂੰਗਾ ਕਿ ਜਿਹੜਾ ਪ੍ਰਸ਼ਾਸਨ ਆ ਜ਼ਿਲ੍ਹੇ ਲੈਵਲ ਤੇ, ਉਹਦੀ ਜ਼ਿੰਮੇਵਾਰੀ ਸੀ ਕਿ ਮੁੱਖ ਮੰਤਰੀ ਸਾਹਿਬ ਨਾਲ ਜਿਹੜੇ ਪੀੜਤ ਲੋਕ ਨੇ ਉਹਨਾਂ ਨੂੰ ਮਿਲਾਇਆ ਜਾਵੇ, ਤਾਂ ਕਿ ਅਸਲੀ ਸਮੱਸਿਆ ਵੀ ਉਹੀ ਦੱਸ ਸਕਦੇ ਆ ਤੇ ਅਸਲੀ ਉਸ ਚੀਜ਼ ਦਾ ਹੱਲ ਵੀ ਮੁੱਖ ਮੰਤਰੀ ਸਾਹਿਬ ਨੂੰ ਉਹੀ ਬੰਦੇ ਦੱਸ ਸਕਦੇ ਆ। ਸੋ ਜੇ ਉਹ ਬੰਦੇ ਮਿਲਦੇ ਤੇ ਮੈਂ ਮਹਿਸੂਸ ਕਰਦਾ ਕਿ ਪ੍ਰੋਡਕਟਿਵ ਫਾਇਦਾ ਹੋਣਾ ਸੀਗਾ, ਮੁੱਖ ਮੰਤਰੀ ਸਾਹਿਬ ਨੂੰ ਕਲੈਰਿਟੀ ਵੀ ਆਉਣੀ ਸੀ। ਕੱਲੀਆਂ ਥੱਲਿਓਂ ਉੱਤੇ ਤੇ ਅਫਸਰਾਂ ਦੀਆਂ ਗੱਲਾਂ ਸੁਣਨ ਵਾਲੀ ਗੱਲ ਨਹੀਂ ਹੋਣੀ ਸੀ, ਇੱਕ ਪ੍ਰੈਕਟੀਕਲ ਸੋਲਿਊਸ਼ਨ ਨਿਕਲਣਾ ਸੀਗਾ।
ਕਿਵੇਂ ਦੇਖਦੇ ਹੋ? ਉਹ ਕਹਿੰਦੇ ਵੀ ਮੈਂ ਪੰਜਾਬ ਦਾ ਮੁਖੀ ਹਾਂ, ਪੰਜਾਬ ਸਾਰਾ ਮੇਰਾ ਪਰਿਵਾਰ ਹੈ, ਵੀ ਮੈਂ ਉਹਨਾਂ ਦੀ ਇੱਕ ਦੁੱਖ ਸੁੱਖ ਦੇ ਵਿੱਚ ਸਾਂਝਾ ਹੁੰਨਾ। ਜਿਵੇਂ ਤੁਸੀਂ ਇਸ ਹਲਕੇ ਦੇ ਵਿਧਾਇਕ ਹੋ, ਇਸ ਤੁਹਾਡਾ ਪਰਿਵਾਰ ਹੈ, ਤੁਸੀਂ ਅੱਧੀ ਰਾਤ ਨੂੰ ਇੱਥੇ ਪਰਿਵਾਰ ਦੇ ਵਿੱਚ ਬੈਠੇ ਹੋ, ਮੁੱਖ ਮੰਤਰੀ Bhagwant Mann ਸਾਹਿਬ ਨੂੰ ਨਹੀਂ ਸੀ ਚਾਹੀਦਾ ਉਹ ਪੰਜਾਬ ਦੇ ਲੋਕਾਂ 'ਚ ਬੈਠਦੇ, ਉਹਨਾਂ ਦੇ ਦੁੱਖ ਸੁੱਖ ਸਾਂਝੇ ਕਰਦੇ?
ਵੇਖੋ, ਮੇਰੀ ਡਿਊਟੀ ਆ, ਮੇਰਾ ਪਰਿਵਾਰ ਆ। ਜਿੱਥੇ ਦੀ ਮੁੱਖ ਮੰਤਰੀ ਸਾਹਿਬ ਦੀ ਗੱਲ ਹੈ, ਉਹਨਾਂ ਨੂੰ ਮੈਂ ਇਹ ਬੇਨਤੀ ਕਰਨਾ ਚਾਹੂੰਗਾ ਕਿ ਇਸ ਆਏ ਇੱਥੇ, ਧੰਨਵਾਦ ਉਹਨਾਂ ਦਾ, ਤੇ ਇਸ ਚੀਜ਼ ਦਾ ਹੁਣ ਅੱਜ ਇੱਕ ਪਰਮਨੈਂਟ ਹੱਲ ਕੱਢਣ ਦੀ ਲੋੜ ਆ। ਪਹਿਲਾਂ ਉੱਨੀ ਚ ਹੜ੍ਹ ਆਇਆ, ਲੋਕਾਂ ਦਾ ਨੁਕਸਾਨ ਹੋਇਆ, ਤੇਈ ਚ ਹੜ੍ਹ ਆਇਆ, ਫਿਰ ਨੁਕਸਾਨ ਹੋਇਆ, ਅੱਜ ਪੱਚੀ ਆ ਗਈ। ਅਜੇ ਤੇਈ ਤੋਂ ਇੱਕ ਫਸਲ ਬੀਜੀ ਤੇ ਪੱਚੀ ਆ ਗਈ, ਇਹ ਵੀ ਫਸਲ ਦਾ ਨੁਕਸਾਨ ਹੋ ਗਿਆ। ਸੋ ਜ਼ਿਮੀਂਦਾਰ ਦੀ ਇੱਕ ਫਸਲ ਦਾ ਨੁਕਸਾਨ ਹੋ ਜਾਵੇ ਤਾਂ ਤਿੰਨ ਚਾਰ ਸਾਲ ਉੱਠਿਆ ਨਹੀਂ ਜਾਂਦਾ, ਤੇ ਦੋ ਫਸਲਾਂ ਲਗਾਤਾਰ। ਸੋ ਲੋੜ ਇਹ ਆ ਸਰਕਾਰ ਨੂੰ ਕਿ ਜੋ ਇਹ ਕੰਮ ਹੋ ਰਿਹਾ ਨਾ, ਇਹ ਸਾਰਾ ਡਿਪਾਰਟਮੈਂਟ ਦੀ ਨੈਗਲੀਜੈਂਸ ਹੈ ਤੇ ਇਹ ਮੈਨ ਮੇਡ Flood ਨੇ, ਇਹ ਕੋਈ ਨੈਚੁਰਲ Flood ਨਹੀਂ ਹੈਗੇ। ਮੈਂ ਇਸ ਕਰਕੇ ਕਹਿ ਰਿਹਾ ਕਿ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਮੈਂ ਸਰਕਾਰ ਨੂੰ ਪ੍ਰੈਸ ਕਾਨਫਰੰਸ ਕਰਕੇ ਦੱਸਤਾ ਸੀ ਕਿ ਪਾਣੀ ਹਰੀਕੇ ਡੈਮ ਚੋਂ ਰਿਲੀਜ਼ ਕਰੋ, ਜੇ ਤੁਸੀਂ ਰਿਲੀਜ਼ ਨਹੀਂ ਕਰਦੇ ਤੇ ਤਬਾਹੀ ਮਚਾ ਦੇਣੀ ਆ ਪੰਜਾਬ ਦੇ ਵਿੱਚ। ਉਹ ਅੱਜ ਆਪਣੇ ਸਾਹਮਣੇ ਆ। ਉਹਦਾ ਕਾਰਨ ਇਹ ਆ ਕਿ ਪਹਿਲੀ ਅਗਸਤ ਤੋਂ ਚੌਦਾਂ ਅਗਸਤ ਤੱਕ ਸੱਤ ਲੱਖ ਕਿਊਸਿਕ ਪਾਣੀ ਜਿਹੜਾ ਪਿੱਛੋਂ ਆਇਆ, ਉਹ ਅੱਗੇ ਰਿਲੀਜ਼ ਹੀ ਨਹੀਂ ਹੋਇਆ। ਉਹਨੇ ਦਰਿਆਵਾਂ ਦੇ ਲੈਵਲ ਵਧਾਤੇ। ਪਹਿਲਾਂ ਸਰਕਾਰ ਨੇ ਪਿੱਛੇ ਵਾਲੇ ਬੰਦੇ ਡੋਬਤੇ, ਹੁਣ ਢਾਈ ਢਾਈ ਲੱਖ ਕਿਊਸਿਕ ਪਾਣੀ ਛੱਡ ਕੇ ਜਿਹੜੇ ਫਿਰੋਜ਼ਪੁਰ ਇਲਾਕੇ 'ਚ ਲੋਕ ਹੈਗੇ ਆ, ਉਹਨਾਂ ਨੂੰ ਡੋਬਿਆ ਜਾ ਰਿਹਾ। ਸੋ ਜੇ ਪਹਿਲਾਂ ਹੀ ਲੱਖ ਲੱਖ ਛੱਡੀ ਜਾਂਦੇ, ਨਾ ਸਾਨੂੰ ਕੋਈ ਪ੍ਰੋਬਲਮ ਸੀ ਤਾਂ ਨਾ ਉਹਨਾਂ ਨੂੰ ਕੋਈ ਪ੍ਰੋਬਲਮ ਹੋਣੀ ਸੀ।
ਰਾਣਾ ਸਾਹਿਬ, ਤੁਸੀਂ ਪੂਰੀ ਗਰਾਊਂਡ ਰਿਪੋਰਟ ਦੇਖੀ ਹੈ, ਇਹਨਾਂ ਪਿੰਡਾਂ ਦਾ ਜਾਇਜ਼ਾ ਲੈ ਰਹੇ ਹੋ, ਕਿੰਨਾ ਕੁ ਨੁਕਸਾਨ ਹੈ ਜਿਹੜਾ ਪਿੰਡਾਂ ਦਾ ਹੋਇਆ ਇੱਥੇ?
ਦੇਖੋ, ਅੱਜ ਦੀ ਡੇਟ ਦੇ ਵਿੱਚ ਵੀਹ ਤੋਂ ਪੱਚੀ ਹਜ਼ਾਰ ਏਕੜ ਦਾ ਨੁਕਸਾਨ ਹੋ ਚੁੱਕਿਆ। ਪਰ ਗੱਲ ਇਹ ਆ ਕਿ ਸਾਨੂੰ ਮੁਆਵਜ਼ੇ ਨਹੀਂ ਚਾਹੀਦੇ, ਸਾਨੂੰ ਇਹਦਾ ਪਰਮਨੈਂਟ ਸੋਲਿਊਸ਼ਨ ਚਾਹੀਦਾ। ਜ਼ਿਮੀਂਦਾਰ ਦਾ ਝੋਨਾ ਸੱਤਰ ਹਜ਼ਾਰ ਰੁਪਈਏ ਦਾ ਤੇ ਮੁਆਵਜ਼ਾ ਤੁਸੀਂ ਅਠਾਹਠ ਸੌ ਰੁਪਈਆ ਦਿੰਦੇ ਹੋ, ਉਹਦੀ ਲਾਗਤ ਵੀ ਨਹੀਂ ਆਉਂਦੀ। ਤੇ ਪਿਛਲੇ ਹੜ੍ਹਾਂ ਦੀ ਗੱਲ ਕਰਾਂ, ਮੇਰੇ ਇਲਾਕੇ ਦੇ ਵਿੱਚ ਜਿੰਨਾ ਨੁਕਸਾਨ ਹੋਇਆ ਸੀ, ਮੁਸ਼ਕਿਲ ਨਾਲ ਦਸ ਤੋਂ ਪੰਦਰਾਂ ਪਰਸੈਂਟ ਬੰਦੇ ਨੂੰ ਮੁਆਵਜ਼ਾ ਦਿੱਤਾ ਗਿਆ। ਅਠਾਰਾਂ ਤੋਂ ਵੀਹ ਕਰੋੜ ਰੁਪਇਆ ਵਾਪਸ ਮੁੜ ਗਿਆ, ਸਰਕਾਰ ਨੇ ਵੰਡਿਆ ਹੀ ਨਹੀਂ। ਲੋਕਾਂ ਦੇ ਮਕਾਨ ਟੁੱਟੇ, ਉਹ ਵੀ ਨਹੀਂ ਵੰਡਿਆ। ਸੋ ਮੈਂ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਨੈਚੁਰਲ ਕਲਾਮਿਟੀ ਨਹੀਂ ਆ, ਇਹ ਸਰਕਾਰ ਦੀ ਡਿਪਾਰਟਮੈਂਟ ਦੀ ਅਣਗਹਿਲੀ ਆ।
ਸਾਡੇ ਜਿੰਨੇ ਜ਼ਿਮੀਂਦਾਰ ਬੈਠੇ ਆ ਨਾ ਇੱਥੇ, ਤੁਸੀਂ ਇਹਨਾਂ ਨੂੰ ਕਿਸੇ ਨੂੰ ਪੁੱਛ ਲਓ ਕਿ ਹੁਣੀ ਬਿਆਸ ਦਰਿਆ 'ਚ ਕਿੰਨੇ ਕਿਊਸਿਕ ਪਾਣੀ ਚੱਲ ਰਿਹਾ, ਜਿਹਨੂੰ ਮਰਜ਼ੀ ਪੁੱਛ ਲਓ ਦੱਸ ਦਊਗਾ। ਮਾਰ ਲਓ ਟਰਾਈ।
ਦੱਸੋ ਜੀ।
ਦੋ ਲੱਖ ਅੱਠ ਹਜ਼ਾਰ ਕਿਊਸਕ ਬਿਆਸ ਦਰਿਆ ਦੇ ਵਿੱਚ ਇਸ ਵੇਲੇ ਜਿਹੜਾ ਉਹ ਪਾਣੀ ਦਾ ਵਹਾਅ ਆ।
ਇਹਨਾਂ ਨੂੰ ਇਹ ਵੀ ਪੁੱਛ ਲਓ ਹਰੀਕੇ ਤੋਂ ਥੱਲੇ ਕਿੰਨਾ ਜਾ ਰਿਹਾ।
ਹਰੀਕੇ ਤੋਂ ਥੱਲੇ ਢਾਈ ਲੱਖ ਕਿਊਸਕ ਜਾ ਰਿਹਾ।
ਕਹਿਣ ਦਾ ਮੇਰਾ ਮਕਸਦ ਇਹ ਹੈ, ਜੇ ਜ਼ਿਮੀਂਦਾਰਾਂ ਨੂੰ ਪਤਾ ਕਿ ਬਿਆਸ ਦਰਿਆ 'ਚ ਕਿੰਨਾ ਪਾਣੀ ਆ ਰਿਹਾ, ਕਿੰਨਾ ਥੱਲੇ ਜਾ ਰਿਹਾ ਤੇ ਪ੍ਰੋਬਲਮ ਕਿੱਥੇ ਹੈਗੀ ਆ, ਤੇ ਸਰਕਾਰ ਐਕਟ ਕਿਉਂ ਨਹੀਂ ਕਰਦੀ? ਅੱਜ ਢਾਈ ਲੱਖ ਆ ਰਿਹਾ, ਢਾਈ ਲੱਖ ਜਾ ਰਿਹਾ, ਕੋਈ ਪ੍ਰੋਬਲਮ ਨਹੀਂ। ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਲੱਖ ਆਉਂਦਾ ਤਾਂ ਅੱਗੇ ਦਸ ਹਜ਼ਾਰ ਵੀ ਨਹੀਂ ਭੇਜਦੇ, ਤਾਂ ਇਹ ਪ੍ਰੋਬਲਮ ਆਉਂਦੀ ਆ। ਸੋ ਜਦੋਂ ਇਹ ਪ੍ਰੋਬਲਮ ਐਗਰੀਵੇਟ ਹੋ ਜਾਂਦੀ ਆ, ਪਹਿਲਾਂ ਉੱਤੇ ਵਾਲਿਆਂ ਨੂੰ ਡੋਬ ਲੈਂਦੇ ਆ, ਫਿਰ ਅਸੀਂ ਥੱਲੇ ਵਾਲਿਆਂ ਨੂੰ ਡੋਬ ਲੈਂਦੇ ਆ। ਸੋ ਲੋੜ ਸਰਕਾਰ ਦੀ ਰਿਸਪੌਂਸਿਬਿਲਟੀ ਹੈ ਵੀ ਜਿੰਨਾ ਨੁਕਸਾਨ ਹੋਇਆ, ਸੱਤਰ ਹਜ਼ਾਰ ਰੁਪਏ ਕਿੱਲੇ ਦਾ ਝੋਨੇ ਦਾ ਨੁਕਸਾਨ ਹੈ, ਉਹਦੀ ਪੂਰਤੀ ਕਰਨੀ ਸਰਕਾਰ ਦੀ ਜ਼ਿੰਮੇਵਾਰੀ ਹੈ।
ਰਾਣਾ ਇੰਦਰ ਪ੍ਰਤਾਪ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਕਿਵੇਂ ਮਦਦ ਕਰ ਰਹੇ ਨੇ?
ਮੇਰੀ ਤੇ ਡਿਊਟੀ ਬਣਦੀ ਆ ਆਪਦੇ ਇਲਾਕੇ ਦੇ ਨਾਲ ਖੜੇ ਹੋਣ ਦੀ, ਜਿੱਦਾਂ ਜਿੱਦਾਂ ਇਲਾਕਾ ਹੁਕਮ ਕਰਦਾ ਉੱਦਾਂ ਉੱਦਾਂ ਕਰਦਾ।
ਸੰਤੁਸ਼ਟ ਹੋ ਜੀ ਤੁਸੀਂ ਵਿਧਾਇਕ ਸਾਹਿਬ ਦੇ ਕੰਮਾਂ ਤੋਂ?
ਬਿਲਕੁਲ ਜੀ, ਤੁਸੀਂ ਖੁਦ ਵੀ ਦੇਖ ਰਹੇ ਆ ਹੁਣ ਕਿੰਨੀ ਰਾਤ ਗੁਜ਼ਰ ਗਈ ਹੈ। ਜੇਕਰ ਜੇ ਕੋਈ ਇਨਸਾਨ, ਕੋਈ ਲੀਡਰ ਇਸ ਹਨੇਰੇ ਦੇ ਵਿੱਚ ਵੀ ਲੋਕਾਂ ਦੇ ਨਾਲ ਖੜਿਆ, ਇਹਦੋਂ ਵੱਡਾ ਹੋਰ ਉਹਦਾ ਯੋਗਦਾਨ ਹੋਰ ਕੀ ਹੋ ਸਕਦਾ? ਤੇ ਰਹੀ ਉਹਨਾਂ ਦੇ ਉੱਦਾਂ ਯੋਗਦਾਨ ਦੀ ਗੱਲ, ਆ ਜਿਹੜਾ ਤੁਸੀਂ ਬੰਨ ਅੱਜ ਵਿਜ਼ਿਟ ਕਰਨ ਆਏ ਆ, ਦੇਖਣ ਆਏ ਹੋ, ਇਹ ਇਹਨਾਂ ਦੀ ਬਦੌਲਤ ਹੀ ਇਹ ਬੰਨ ਵੱਜਿਆ। ਇਹਦੇ ਸੂਤਰਧਾਰ ਹੀ ਇਹ ਹਨ। ਅਸੀਂ ਤਾਂ ਪਹਿਲਾਂ ਬਹੁਤ ਇੱਕ ਥੋੜ੍ਹਾ ਜਿਹਾ ਏਰੀਆ ਜਿਹੜਾ ਉੱਥੇ ਕੁਛ ਰਿਵੂਲਟ ਸੀਗੇ, ਉਹਨਾਂ ਨੂੰ ਅਸੀਂ ਬੰਦ ਕੀਤਾ ਸੀ। ਬਾਕੀ ਇਹਨੂੰ ਅੰਜਾਮ ਤੱਕ ਪਹੁੰਚਾਉਣਾ, ਉਹਦੀ ਸਾਰੀ ਉਹਦਾ ਕਿੱਥੋਂ ਦੀ ਇਹ ਚਾਕ ਆਊਟ ਕਰਨਾ ਵਾ, ਇਹ ਸਾਰੀ ਇਹਨਾਂ ਦੀ ਗਾਈਡੈਂਸ ਦੇ ਅਨੁਸਾਰ ਹੀ ਹੋਇਆ। ਤੇ ਜੋ ਲੌਜਿਸਟਿਕ ਜਿਹੜੀ ਸਪੋਰਟ ਜਿੰਨੀ ਵੀ ਸੀਗੀ, ਉਹ ਭਾਵੇਂ ਪੋਕ ਲਾਈਨਾਂ ਮੁਹੱਈਆ ਕਰਾਉਣੀਆਂ, ਈਵਨ ਜਦੋਂ ਤੇਈ ਦੇ ਵਿੱਚ ਇੱਥੇ ਬਹੁਤ ਵੱਡੀ ਇੱਕ ਢਾਹ ਲੱਗੀ ਸੀਗੀ, ਇੱਕ ਨਲੀ ਟਾਈਪ ਇੱਕ ਵਹਿਣ ਬਣ ਚੱਲਿਆ ਸੀ ਦਰਿਆ ਦਾ ਸਾਰੀ ਉੱਧਰ ਡਾਊਨ ਸਟਰੀਮ ਨੂੰ, ਉਦੋਂ ਚੱਲਦੇ ਪਾਣੀ ਦੇ ਵਿੱਚ ਹੀ ਪੋਕ ਲਾਈਨ ਇਹਨਾਂ ਨੇ ਮੁਹੱਈਆ ਕੀਤੀ ਅਤੇ ਅਸੀਂ ਉਹ ਗਾਈਡ ਬੰਨ ਬੰਨ ਕੇ ਉਹ ਉੱਧਰੋਂ ਦਰਿਆ ਦਾ ਵਹਿਣ ਰੋਕਣ ਵਿੱਚ ਅਸੀਂ ਸਫਲ ਹੋਏ। ਇਹ ਤੋਂ ਇਲਾਵਾ ਜਿਸ ਤਰ੍ਹਾਂ ਬੇਸ਼ੱਕ ਉਹ ਭਾਵੇਂ ਪੋਕ ਲਾਈਨਾਂ ਸਨ, ਭਾਵੇਂ ਉੱਦਾਂ ਸਾਡੀ ਮੋਰਲ ਸਪੋਰਟ ਸੀ, ਇਹ ਹਰ ਇੱਕ ਤਰ੍ਹਾਂ ਦਾ ਸਾਡੇ ਨਾਲ ਮੋਢੇ ਨਾਲ ਨਾਲ ਮੋਢਾ ਜੋੜ ਕੇ ਖੜ੍ਹੇ ਰਹੇ। ਅਤੇ ਸਾਰੇ ਲੋਕ ਹੀ ਜਿੰਨੇ ਵੀ ਅੱਜ ਅਸੀਂ ਇੱਥੇ ਖੜ੍ਹੇ ਹੋਏ ਹਾਂ ਜਾਂ ਪਿੱਛੋਂ ਵੀ ਜਿਹੜੇ ਅੱਗੇ ਬੰਨ੍ਹ ਵੀ ਟੁੱਟੇ ਹਨ, ਉਹ ਵੀ ਲੋਕੀ ਸਾਰੀ ਇਹਨਾਂ ਦੀ ਕਾਰਗੁਜ਼ਾਰੀ ਤੋਂ ਬਿਲਕੁਲ ਸੰਤੁਸ਼ਟ ਹਨ ਅਤੇ ਰਿਣੀ ਹਨ। ਸੰਤੁਸ਼ਟ ਹੀ ਨਹੀਂ, ਇਹਨਾਂ ਦੇ ਰਿਣੀ ਹਨ, ਕਰਜ਼ਾਈ ਹਨ ਇਹਨਾਂ ਦੇ।
ਰਾਣਾ ਭਾਜੀ, ਕਿਵੇਂ ਦੇਖਦੇ ਹੋ ਪਿੰਡ ਵਾਲੇ ਲੋਕਾਂ ਦਾ ਪਿਆਰ ਤੁਹਾਡੇ ਲਈ ਇੰਨਾ ਜ਼ਿਆਦਾ, ਤਾਂ ਕੀ ਮਹਿਸੂਸ ਹੁੰਦਾ ਤੁਹਾਨੂੰ?
ਇਸ ਚੀਜ਼ ਦਾ ਕੋਈ ਮੁੱਲ ਹੀ ਨਹੀਂ।
ਅੱਜ ਲੱਗਦਾ ਵੀ ਇਹਨਾਂ ਨਾਲ ਬੈਠ ਕੇ
ਇਹ ਜਿਹਨੂੰ ਪਿਆਰ ਮਿਲਦਾ ਨਾ, ਉਹ ਹੀ ਅਹਿਸਾਸ ਕਰ ਸਕਦਾ ਕੀ ਹੈ।
ਜੀ
ਇਹ ਕਿਤੇ ਹੋਰ ਨਹੀਂ ਮਿਲ ਸਕਦਾ, ਇਹ ਆਪਣੇ ਇਲਾਕੇ 'ਚ ਹੀ ਮਿਲ ਸਕਦਾ, ਇਹ ਚੰਡੀਗੜ੍ਹ ਨਹੀਂ ਮਿਲਦਾ ਮੈਨੂੰ।
ਜੀ ਲੱਗਦਾ ਵੀ ਇਹ ਮਾਹੌਲ ਦੇਖ ਕੇ ਤੁਹਾਨੂੰ ਅੱਜ ਲੱਗਦਾ ਵੀ ਹਾਂ ਮੈਂ ਵਿਧਾਇਕ ਬਣਿਆ ਤਾਂ ਇਹ ਲੋਕਾਂ ਦੇ ਪਿਆਰ ਸਦਕਾ ਬਣਿਆ ਤੇ ਮੈਂ ਅੱਜ ਉਹਦਾ ਮੁੱਲ ਤਾਰ ਰਿਹਾ?
ਮੈਂ ਇਹਨਾਂ ਦਾ ਮੁੱਲ ਕਦੇ ਵੀ ਨਹੀਂ ਤਾਰ ਸਕਦਾ, ਪਰ ਜੋ ਮੈਂ ਬਣਿਆ ਉਹ ਇਹਨਾਂ ਇਹਨਾਂ ਦੇ ਸਦਕੇ ਬਣਿਆ, ਤੇ ਮੇਰੀ ਡਿਊਟੀ ਬਣਦੀ ਆ ਕਿ ਮੇਰਾ ਇਲਾਕਾ ਕਿਸੇ ਵੀ ਮੁਸ਼ਕਿਲ 'ਚ ਹੋਵੇ, ਆਪਣਾ ਪੂਰਾ ਐਫਰਟ ਲਾ ਕੇ ਉਹਦਾ ਸੋਲਿਊਸ਼ਨ ਕੱਢੀਏ। ਬਾਕੀ ਇਸ ਧਰਤੀ ਤੇ ਕਿਸੇ ਦੀ ਨਹੀਂ ਚੱਲਦੀ, ਗੁਰੂ ਸਾਹਿਬ ਦੀ ਕਿਰਪਾ ਹੁੰਦੀ ਆ ਤਾਂ ਹੀ ਕੰਮ ਚੱਲਦਾ। ਇੱਧਰ ਗੁਰੂ ਅਮਰਦਾਸ ਜੀ ਦਾ ਗੁਰਦੁਆਰਾ ਸਾਹਿਬ ਇੱਥੋਂ ਦੀਦਾ ਜਿੱਥੇ ਲਾਈਟਾਂ ਚੱਲਦੀਆਂ, ਤੇ ਇੱਧਰ ਬੇਰ ਸਾਹਿਬ, ਦੋਵੇਂ ਥਾਂ ਦੀ ਕਿਰਪਾ ਆ ਤਾਂ ਇੱਥੇ ਕੰਮ ਚੱਲਦਾ।
ਰਾਣਾ ਭਾਜੀ, ਇੱਕ ਹੋਰ ਗੱਲ, ਉਹ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਉਦੋਂ ਤਾਂ ਉਹਨਾਂ ਨੂੰ ਇੱਕ ਜਿਹੜੀ ਵੱਡੀ ਬੋਟ ਤੁਸੀਂ ਦਿੱਤੀ ਆ ਉੱਥੇ, ਤਾਂ ਉਹਨਾਂ ਨੇ ਸਾਨੂੰ ਕਿਹਾ ਕਿ ਰਾਣਾ ਭਾਜੀ ਨੇ ਜਿਹੜੀ ਇਹ ਬੋਟ ਦਿੱਤੀ ਆ, ਜਦੋਂ ਅਸੀਂ ਰੈਸਕਿਊ ਕਰ ਰਹੇ ਸੀ ਮੱਝਾਂ ਦਾ ਤਾਂ ਉੱਥੋਂ ਇੱਕ ਮੱਝ ਜਿਹੜੀ ਸਲਿੱਪ ਕਰ ਗਈ ਸੀ, ਤਾਂ ਨਾਲ ਦੀ ਨਾਲ ਵੀ ਭਾਜੀ ਇੱਥੇ ਮੌਜੂਦ ਸੀ, ਉਹਨਾਂ ਦੁਆਰਾ ਵੀ ਸਾਨੂੰ ਉਹ ਜਿਹੜੇ ਮੈਟ ਨੇ ਉਹ ਮੁਹੱਈਆ ਕਰਾਏ ਕੇ ਦਿੱਤੇ ਨੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਨਾ ਇੱਦਾਂ ਆ, ਜਦੋਂ ਅਸੀਂ ਮੈਂ ਬੋਟ 'ਤੇ ਸੀਗਾ ਤੇ ਅੱਜ ਪਾਣੀ ਦਾ ਪੱਧਰ ਵੱਧ ਰਿਹਾ, ਲੋਕਾਂ ਦਾ ਨੁਕਸਾਨ ਫਸਲਾਂ ਦਾ ਹੋ ਗਿਆ। ਹੁਣ ਡੰਗਰਾਂ ਦੀ ਗੱਲ ਕਰੀਏ ਤੇ ਅੰਦਰ ਪਾਣੀ ਦਾ ਲੈਵਲ ਵਧੀ ਜਾਂਦਾ ਤੇ ਲੋਕਾਂ ਦੇ ਡੰਗਰਾਂ ਦਾ ਵੀ ਨੁਕਸਾਨ ਹੋ ਰਿਹਾ। ਸੋ ਅਸੀਂ ਉਹ ਇੱਕ ਬੋਟ ਪਿਛਲੀ ਵਾਰ ਬਣਾਈ ਸੀ, ਉਹਦੇ ਰਾਹੀਂ ਅਸੀਂ ਡੰਗਰਾਂ ਨੂੰ ਟਰਾਂਸਪੋਰਟ ਕਰ ਰਹੇ ਹਾਂ। ਬਟ ਜਦੋਂ ਅਸੀਂ ਲੈ ਕੇ ਆ ਰਹੇ ਸੀ ਤੇ ਮੈਂ ਉਹ 'ਚ ਮਹਿਸੂਸ ਕੀਤਾ ਕਿ ਜਿਹੜੇ ਡੰਗਰਾਂ ਦੇ ਖੁਰ ਆ ਨਾ, ਉਹ ਸਲਿੱਪ ਕਰਕੇ ਡੰਗਰ ਉਹਦੇ 'ਚ ਫਸ ਕੇ ਡਿੱਗ ਰਿਹਾ ਸੀ, ਤੇ ਇਸ ਕਰਕੇ ਉਹਦੇ 'ਤੇ ਰਬੜ ਦੇ ਮੈਟ ਵਿਛਾਏ ਆ ਤਾਂ ਕਿ ਡੰਗਰ ਸਲਿੱਪ ਨਾ ਕਰੇ ਤੇ ਉਹਦੇ ਸੱਟ ਪੈਰ ਨਾ ਲੱਗੇ, ਸੱਟ ਨਾ ਲੱਗੇ ਤੇ ਰੈਸਕਿਊ ਪ੍ਰੋਪਰਲੀ ਹੋ ਸਕੇ।
ਤਾਂ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you.
ਕਿਵੇਂ ਦੇਖਦੇ ਹੋ ਆਪਣੇ ਵਿਧਾਇਕ ਸਾਹਿਬ ਦਾ ਕੰਮ ਤੇ ਉਹਨਾਂ ਦਾ ਤੁਹਾਡੇ ਨਾਲ ਪਿਆਰ?
ਸਰ, ਆਪਾਂ ਜਿਹੜੇ ਬੈਠੇ ਆ ਨਾ, ਇਹ ਗੁਰੂ ਅਮਰਦਾਸ ਐਡਵਾਂਸ ਬੰਨ ਦੇ ਉੱਤੇ ਬੈਠੇ ਆ। ਇਹ ਇੱਥੋਂ ਸ਼ੁਰੂ ਹੁੰਦਾ ਔਰ ਅੱਠ ਕਿਲੋਮੀਟਰ ਤੱਕ ਇਹ ਗੋਇੰਦਵਾਲ ਸਾਹਿਬ ਵਾਲੇ ਪੁਲ ਨੂੰ ਜੁੜਦਾ। ਆਹ ਇਹ ਪੁਲ ਜਿਹੜਾ ਹੈਗਾ ਆਪਣਾ ਖਿਜਰਪੁਰ ਐਨ ਆਈ ਦਾ ਪੁਲ ਆ, ਜਿਹੜਾ ਭਾਰਤਮਾਲਾ ਵਾਲਾ।
ਹੂੰ।
ਔਰ ਇਹ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਇਹ ਜਿਹੜਾ ਇਹ ਇਹਨਾਂ ਇੰਦਰ Partap Singh ਹੋਣਾ ਨਾਲ ਸਾਡੀ ਮੁਲਾਕਾਤ ਹੁੰਦੀ ਹੈ। ਮੈਂ ਇਹ ਵੀ ਦੱਸ ਦਿੰਦਾ ਕਿ ਵੋਟਾਂ ਅਸੀਂ ਨਹੀਂ ਇਹਨਾਂ ਨੂੰ ਪਾਈਆਂ।
ਹੂੰ, ਠੀਕ ਹੈ ਜੀ।
ਹਾਂਜੀ, ਅਗੇਂਸਟ ਸੀਗੇ ਉਸ ਵੇਲੇ। ਉਸ ਵੇਲੇ ਅਸੀਂ ਅਕਾਲੀ ਦਲ ਨਾਲ ਸੀਗੇ ਔਰ ਪੂਰਾ ਡਟ ਕੇ ਜ਼ੋਰ ਅਕਾਲੀ ਦਲ ਨਾਲ ਲਾਇਆ ਸੀ। ਬਾਕੀ ਹੁਣ ਅੱਜ ਦਸ ਵੱਜਣ ਲੱਗੇ ਆ, ਜਦੋਂ ਇਹ ਸਾਡੇ ਨਾਲ ਮੁਲਾਕਾਤ ਹੁੰਦੀ ਆ ਤਾਂ ਅਸੀਂ ਇਹਨੂੰ ਸ਼ੁਰੂ ਕਰ ਦਿੱਤਾ ਬੰਨ ਨੂੰ।
ਹੂੰ
ਉਸ ਦਿਨ ਤੋਂ ਲੈ ਕੇ ਜਿੰਨਾ ਚਿਰ ਬੰਨ ਵੱਜਿਆ, ਰਾਤਾਂ ਨੂੰ ਬਾਰਾਂ ਵਜੇ, ਇੱਕ ਵਜੇ, ਦਸ ਵਜੇ ਇਹ ਨਾਲ ਸਾਡੇ ਇਸੇ ਤਰ੍ਹਾਂ ਹੀ ਬੈਠਦੇ ਸੀਗੇ ਹੁਣ ਮੈਂ ਉਹ ਸ਼ਬਦ ਮੇਰੇ ਕੋਲ ਹੈ ਹੀ ਨਹੀਂ ਜਿਹਦਾ ਨਾਲ ਮੈਂ ਧੰਨਵਾਦ ਕਰਦਾ।
ਜੀ। ਹੂੰ
ਇਹ ਉਹ ਇਲਾਕਾ ਵਾ ਜਿੱਥੇ ਕਿ ਆਪਣੇ ਕਿਸਾਨ ਵੀ ਇੱਥੇ ਆਉਣ ਤੋਂ ਡਰਦੇ ਸੀਗੇ, ਕਿਉਂਕਿ ਕੋਈ ਰਸਤਾ ਨਹੀਂ, ਕੋਈ ਖੜਾ ਨਹੀਂ।
ਹੂੰ ਹੂੰ
ਉੱਥੋਂ ਦੀ ਇਹ ਬੰਨ ਵੱਜਿਆ ਔਰ ਬੰਨ ਵੱਜਿਆ।
ਹੂੰ
ਅੱਜ ਰਾਤ ਦਾ ਵੇਲਾ ਦੇਖ ਲਓ,
ਹੂੰ
ਆਹ ਧਰਤੀ ਤੇ ਬੈਠੇ ਆ, ਉਹ ਵੀ ਧਰਤੀ ਤੇ ਬੈਠੇ ਆ, ਕੋਈ ਕੁਰਸੀ ਨਹੀਂ ਹੈਗੀ।
ਹੂੰ ਜੀ ਹੂੰ
ਮੈਂ ਦੇਖਦਾ ਰਿਹਾ ਕਿ ਜਦੋਂ ਕਿਸੇ ਲੀਡਰ ਨੂੰ ਮਿਲਣਾ ਹੁੰਦਾ ਇਹਨਾਂ ਤਾਂ ਪਾਸੋਂ ਲੋਕਾਂ ਨੂੰ ਪਾਸੇ ਹਟਾਉਣਾ ਪੈਂਦਾ ਸੀ ਔਰ ਕਈ ਵਾਰੀ ਧੱਕੇ ਖਾ ਕੇ ਕੋਈ ਕੋਈ ਗੱਲ ਵੀ ਸੁਣਨ ਨੂੰ ਤਿਆਰ ਹੁੰਦਾ ਸੀ।
ਹੂੰ
ਅੱਜ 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 ਦੇਖ ਲਓ, ਉਸੇ ਧਰਤੀ ਦੇ ਉੱਤੇ ਉਹ ਬੈਠੇ ਆ। ਸੁਣਦੇ ਹੁੰਦੇ ਸੀ ਵਿਦੇਸ਼ਾਂ ਦੇ ਵਿੱਚ ਕਿ ਜਿਹੜੇ ਆ ਜਿਹੜੇ ਲੀਡਰ ਆ ਉਹ ਪਬਲਿਕ ਦੇ ਵਿੱਚ ਬੈਠਦੇ ਆ। ਅੱਜ ਸਾਡੇ ਕੋਲ ਇੱਕ ਜਾਂ ਦੋ ਸਾਡੇ ਕੋਲ ਪੂਰੇ ਪੰਜਾਬ ਦੇ ਵਿੱਚ ਜਿਹੜੇ ਲੀਡਰ ਆ ਜਿਹੜੇ ਵਾਕਿਆ ਹੀ ਗਰਾਊਂਡ ਰਿਐਲਿਟੀ ਹੈ ਜਿਹਨਾਂ ਦੀ।
ਹੂੰ
ਤੇ ਮੈਂ ਤੇ ਬੇਨਤੀ ਕਰੂੰਗਾ ਵੀ ਇੱਕ ਸੌ ਸੋਲਾਂ ਹੋਰ ਚਾਹੀਦੇ ਨਾ ਸਾਨੂੰ, ਪੰਜਾਬ ਸੁਧਾਰਨਾ ਵਾ ਤੇ ਇੱਕ ਸੌ ਸੋਲਾਂ ਇੰਦਰ ਪ੍ਰਤਾਪ ਹੋਰ ਲੱਭੋ
ਹੂੰ ਜੀ,
ਹੋ ਜਾਏਗਾ ਸਾਰਾ ਪੰਜਾਬ ਦਾ ਸੁਧਾਰ। ਗਰਾਊਂਡ ਤੇ ਤੇ ਕੋਈ ਬੰਦਾ ਨਹੀਂ ਹੈ, ਗਰਾਊਂਡ ਤੇ ਕੋਈ ਬੰਦਾ ਦੇਖਿਆ ਅੱਜ ਤੱਕ?
ਹੂੰ
ਜੇ ਬੰਨ ਬਣਨਾ ਸਾਡੇ ਨਾਲ ਤਾਂ ਨਾਲ, ਜੇ ਸਾਨੂੰ ਲੋੜ ਆ ਮਸ਼ੀਨ ਪ੍ਰੋਵਾਈਡ, ਉਦੋਂ ਤਿੰਨ ਮਸ਼ੀਨਾਂ ਦਿੱਤੀਆਂ, ਅੱਜ ਇੱਕ ਉਹਨਾਂ ਦੀ ਫਿਰ ਇੱਥੇ ਸਾਡੇ ਮਿੱਟੀ ਦਾ ਜਿੰਨਾ ਵੀ ਸਰਕਾਰੀ ਅਮਲਾ ਸੀਗਾ ਐਨ ਆਈ ਦਾ, ਉਹਨਾਂ ਦੇ ਨਾਲ ਗੱਲਬਾਤ ਕਰਕੇ ਸਾਨੂੰ ਮਿੱਟੀ ਦੀ ਖੁੱਲ੍ਹ ਹੈ। ਅੱਜ ਇਹ ਬਚਿਆ ਹੋਇਆ ਨਾ ਤੇ ਗੁਰੂ ਦੀ ਮਿਹਰ ਆ ਤੇ ਦੂਜੇ ਬੰਨੇ ਸਿਰ ਤੇ ਹੱਥ ਆ। ਇੰਦਰ Partap Singh ਉਹਨਾਂ ਦੀ ਮਿਹਰ ਦਾ ਸਦਕਾ ਹੀ ਇਹ ਇੱਥੋਂ ਤੱਕ, ਨਹੀਂ ਤੇ ਸਾਡੇ ਕੋਲ ਇੱਥੋਂ ਤੱਕ ਹੀ ਸਾਡੇ ਕੋਲ ਹੈਗੀ ਸੀ। ਇਹ ਜੰਗਲ 'ਚ ਬੈਠੇ ਅੱਜ।
ਹੂੰ
ਤੇ ਜੇ ਜੰਗਲ ਬਾਤ ਕਰਨੇ ਆ, ਦੁਨੀਆ ਨੂੰ ਪਬਲਿਕ ਨੂੰ ਬਚਾਉਣਾ ਤੇ ਗਰਾਊਂਡ ਰਿਐਲਿਟੀ ਚਾਹੀਦੀ ਨਾ, ਗਰਾਊਂਡ ਤੇ ਪਹੁੰਚਣ ਵਾਲਾ ਆਦਮੀ ਚਾਹੀਦਾ। ਨਿਰਾ ਮਤਲਬ ਜੇ ਕਹੀਏ ਵੀ ਇਹ ਆ ਗਏ ਤੇ ਹਵਾ 'ਚ ਹੀ ਆ ਗਏ, ਹਵਾ 'ਚ ਚਲੇ ਗਏ, ਕੋਈ ਗਰਾਊਂਡ ਉਤੋਂ ਹੈਲੀਕਾਪਟਰ ਹੀ ਆ ਗਿਆ, ਕੋਈ ਗੱਡੀ 'ਚ ਆਇਆ ਤੇ ਟਾਟਾ ਬੁਲਾ ਕੇ ਗਾਂਹ ਗਿਆ। ਇੱਥੇ ਟਾਟਾ ਵਾਲਾ ਬੰਦਾ ਤਾਂ ਨਹੀਂ ਚਾਹੀਦਾ ਨਾ।
ਬਿਲਕੁਲ।
ਇੱਥੇ ਤਾਂ ਸਾਨੂੰ ਮੌਕੇ ਤੇ ਜਿਹੜਾ ਸਾਡੀ ਜਿਹੜਾ ਵਾ ਸਾਰ ਲੈਣ ਨੂੰ ਜਿਹੜਾ ਮੌਕੇ ਤੇ, ਤਾਂ ਅੱਜ ਦੇਖ ਲਓ, ਅੱਜ ਕੋਈ ਅਸੀਂ ਅਸੀਂ ਸੱਦਿਆ ਤਾਂ ਨਹੀਂ ਉਹਨਾਂ ਨੂੰ, ਅਸੀਂ ਨਾ ਫੋਨ ਨਹੀਂ ਕੀਤਾ ਹੈਗਾ ਆਪਣੇ ਆਪ।
ਹੂੰ ਹੂੰ
ਔਰ ਪਿੱਛੇ ਸਾਰੇ ਇਲਾਕੇ ਤੋਂ ਚੱਲਦੇ ਆ ਯਾਰ, ਅੱਗੇ ਫਿਰ ਜਾਣਾ।
ਹੂੰ
ਸਾਨੂੰ ਤਾਂ ਇਮਾਨਦਾਰ ਔਰ ਗਰਾਊਂਡ ਤੇ ਕੰਮ ਕਰਨ ਵਾਲਾ, ਜੇ ਪੰਜਾਬ ਦਾ ਸੁਧਾਰ ਕਰਨਾ ਤੇ ਐਵੇਂ ਦੇ ਹੋਰ ਬੰਦੇ ਚਾਹੀਦੇ ਸਾਨੂੰ। ਹੋਰ ਕੋਈ ਜੇ ਕਾਗਜ਼ਾਂ 'ਚ ਬੰਨ ਬਣ ਗਏ, ਕਾਗਜ਼ਾਂ 'ਚ ਉਜੜ ਗਏ, ਕਾਗਜ਼ਾਂ 'ਚ ਸੜਕਾਂ ਬਣ ਗਈਆਂ, ਕਾਗਜ਼ਾਂ 'ਚ ਟੁੱਟ ਗਈਆਂ, ਉਹ ਤਾਂ ਫਿਰ ਇੱਕ ਠੱਗੀਆਂ ਵਾ ਨਾ। ਉਹ ਕੋਈ ਗਰਾਊਂਡ ਤੇ ਪੈਸਾ ਅੱਜ ਸਾਡੇ ਕੋਲ ਕੀ ਆ?
ਹੂੰ
ਆਸਰਾ, ਸੰਗਤ ਦਾ ਆਸਰਾ, ਸਾਡਾ ਲੀਡਰ ਸਿਰ ਤੇ ਆ, ਇਹੋ ਕੁਝ ਸਾਡੇ ਕੋਲ ਆ। ਗੁਰੂ ਅਮਰਦਾਸ ਜੀ ਦੀ ਇੰਨੀ ਕੁ ਅਪਾਰ ਕਿਰਪਾ ਵਾ ਕਿ ਜੇ ਗੁਰੂ ਅਮਰਦਾਸ ਜੀ ਨੇ ਹੀ ਇਹਨਾਂ ਨੂੰ ਭੇਜਿਆ ਵਾ, ਕਿਉਂਕਿ ਇਹ ਇਸ ਇਲਾਕੇ ਦਾ ਸੁਧਾਰ। ਸਾਡੇ ਤਾਂ ਇੱਥੇ ਕਦੀ ਅਜੇ ਤੱਕ ਮੁਗਰਾਬੀਆਂ ਬੋਲਦੀਆਂ ਹੁੰਦੀਆਂ ਸੀ, ਵੀਹ ਵੀਹ ਫੁੱਟ ਤੱਕ ਪਾਣੀ ਅਜੇ ਤੱਕ ਖੜਾ ਹੁੰਦਾ ਸੀ।
ਹੂੰ
ਅੱਜ ਦੇਖੋ ਅਸੀਂ ਸੁੱਕੇ ਥਾਂ ਬੈਠੇ ਹਾਂ। ਅੱਜ ਕੱਲ ਕੀ ਹੋਣ ਵਾਲਾ ਸਾਨੂੰ ਵੀ ਨਹੀਂ ਪਤਾ।
ਪਰ ਅੱਜ ਅੱਜ ਗਰਾਊਂਡ ਤੇ ਜੋ ਕੁਛ ਹੈਗਾ ਉਹ ਬਹੁਤ ਕੁਛ ਇਹਨਾਂ ਦੀ ਦੇਣ ਆ, ਔਰ ਸਾਡੇ ਕੋਲ ਸ਼ਬਦ ਨਹੀਂ ਹੈਗੇ ਕਿਹੜੇ ਕੀ ਸ਼ਬਦ ਵਰਤੀਏ ਇਹਨਾਂ ਦਾ ਜਿਹੜਾ ਅਸੀਂ ਧੰਨਵਾਦ ਕਰਨ ਵਾਸਤੇ ਤੁਹਾਨੂੰ।
ਅੱਛਾ, ਅੱਜ ਨਾ ਮੁੱਖ ਮੰਤਰੀ ਸਾਹਿਬ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲੈ ਰਹੇ ਸੀ, ਉਹ ਇੱਕ ਐਲਾਨ ਕਰਕੇ ਗਏ ਨੇ। ਉਹ ਕਹਿੰਦੇ ਵੀ ਮੈਂ ਆਪਣਾ ਹੈਲੀਕਾਪਟਰ ਹੈ ਜਿਹੜਾ ਇੱਥੇ ਛੱਡ ਕੇ ਜਾਂਦਾ, ਜੇ ਕਿਸੇ ਨੂੰ ਲੋੜ ਪਈ ਉਹ ਵਰਤ ਲਿਓ। ਦੇਖਿਆ ਹੈਲੀਕਾਪਟਰ ਤੁਹਾਡੇ ਇਲਾਕੇ 'ਚ ਹੋਵੇ?
ਨਹੀਂ ਜੀ, ਸਾਡੇ ਇਲਾਕੇ 'ਚ ਕੋਈ ਹੈਲੀਕਾਪਟਰ ਨਹੀਂ। ਸਾਡੇ ਇਲਾਕੇ 'ਚ ਤੇ ਇੰਦਰ ਪ੍ਰਤਾਪ ਸਿੰਘ ਰਾਣਾ ਹੀ ਹੈ ਜੀ। ਉਹ ਉਹ ਉਹਨਾਂ ਦੇ ਉਹਨਾਂ ਪਿੱਛੇ ਇੱਧਰ ਬਾਊਪੁਰ ਦੇ ਜੋ ਵੱਡੇ ਬੇੜੇ ਉਹਨਾਂ ਨੇ ਦਿੱਤੇ, ਮੌਕੇ ਤੇ ਜੋ ਸਾਨੂੰ ਸਹੂਲਤਾਂ ਉਹ ਸਾਨੂੰ ਦੇ ਰਿਹਾ। ਅਸੀਂ ਤਾਂ ਕੋਈ ਹੈਲੀਕਾਪਟਰ ਨਹੀਂ ਦੇਖਿਆ ਇੱਥੇ। ਹੈਲੀਕਾਪਟਰ ਤੇ ਜੇ ਕਿਸੇ ਨੇ ਦੇਖਿਆ ਹੋਵੇ ਤਾਂ ਉਹ ਦੱਸ ਸਕਦਾ, ਅਸੀਂ ਤਾਂ ਕੋਈ ਨਹੀਂ ਦੇਖਿਆ।
ਤੇ ਕੀ ਲੱਗਦਾ ਹੈ, ਆਮ ਆਦਮੀ ਪਾਰਟੀ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੁੰਦੀ ਸੀ, ਉਹ ਕਹਿੰਦੇ ਸੀ ਅਸੀਂ ਆਮ ਘਰਾਂ 'ਚੋਂ ਉੱਠੇ ਆ, ਅਸੀਂ ਤੁਹਾਡੇ ਵਰਗੇ ਹੀ ਆ, ਤੁਸੀਂ ਸਾਨੂੰ ਬਾਹੋਂ ਰੋਕ ਕੇ ਪੁੱਛ ਲਿਓ, ਕੋਈ ਵੀ ਸਵਾਲ ਕਰਨਾ ਕਰ ਲਿਓ। ਅੱਜ ਤੁਹਾਡੇ ਇਲਾਕੇ 'ਚ ਆਏ ਹੋਏ ਸੀਗੇ, ਤੁਸੀਂ ਸਵਾਲ ਜਵਾਬ ਕੀਤੇ ਉਹਨਾਂ ਨੂੰ?
ਸਰ, ਸਾਡੇ ਇਲਾਕੇ ਦੇ ਵਿੱਚ ਜੇ ਕੋਈ ਸਾਡੇ ਕੋਲ ਆਉਂਦਾ, ਅਸੀਂ ਤਾਂ ਪਹਿਲੀ ਗੱਲ ਤੇ ਇਹ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਬੰਦੇ ਜੇ ਕਿਸੇ ਨੂੰ ਮਿਲਣਾ ਹੁੰਦਾ ਤਾਂ ਉੱਥੋਂ ਬੰਦੇ ਪਿੱਛੇ ਹਟਾਉਣੇ ਪੈਂਦੇ।
ਹੂੰ।
ਅੱਜ ਦੇਖ ਲਓ, ਕੋਈ ਬੰਦਾ ਪਿੱਛੇ ਹਟਾਉਣ ਦੀ ਲੋੜ ਤਾਂ ਨਹੀਂ ਹੈਗੀ। ਔਰ ਜੇ ਕੋਈ ਮਿਲੇ ਕਿਸੇ ਨੂੰ ਤਾਂ ਕੋਈ ਸਵਾਲ ਜਵਾਬ ਕਰੂਗਾ ਨਾ। ਔਰ ਦੂਜੀ ਗੱਲ ਹੈ ਕਿ ਆਮ ਘਰਾਂ ਦੇ, ਮੈਂ ਕਹਿੰਦਾ ਕਿ ਆਮ ਘਰਾਂ ਦੇ ਬੰਦੇ ਉਹ ਹੁੰਦੇ ਜਿਹਨਾਂ ਦੇ ਸੌ ਗੱਡੀ ਪਿੱਛੇ ਹੋਵੇ, ਸੌ ਪਿੱਛੇ ਅੱਗੇ ਹੋਵੇ ਤੇ ਸੌ ਪਿੱਛੇ ਹੋਵੇ। ਆਮ ਘਰਾਂ ਦੇ ਤੇ ਅਸੀਂ ਤੇ ਇਹਨਾਂ ਨੂੰ ਮੰਨਦੇ ਆ ਜਿਹੜੇ ਇਸ ਵੇਲੇ ਈਵਨ ਕਿ ਇੱਥੋਂ ਤੱਕ ਬਿਨਾਂ ਸਿਕਿਉਰਿਟੀ ਤੋਂ ਵੀ ਸਾਡੇ ਕੋਲ ਹੁੰਦੇ ਸੀ। ਅਸੀਂ ਅਸੀਂ ਕਿਹਨੂੰ ਆਮ ਘਰਾਂ ਦੇ ਕਹਿ ਦਈਏ? ਸਾਡੇ ਵਾਸਤੇ ਤੇ ਇਹੀ ਆਮ ਜਿਹੜਾ ਆਮ ਬੰਦਿਆਂ ਦੇ ਵਿੱਚ ਆਣ ਕੇ ਬੈਠੇ। ਅਸੀਂ ਦੂਜੇ ਨੂੰ ਕਿੱਦਾਂ ਕਹਿ ਦਈਏ ਆਮ? ਆਮ ਦਾ ਹੋਊਗਾ ਜਿਹੜਾ ਆਮ ਦੇ ਵਰਗੇ ਕੰਮ ਕਰੇ। ਅਸੀਂ ਤਾਂ ਕਹਿੰਦਾ ਇਹਨਾਂ ਵਰਗੇ ਕੰਮ ਕਰਨ ਤੇ ਆਮ ਆਪੇ, ਅਸੀਂ ਤਾਂ ਉਹਨਾਂ ਨੂੰ ਆਮ ਮੰਨਾਂਗੇ।
ਉਹ ਕਹਿੰਦੇ ਵੀ ਲੋਕ ਸਾਡੇ ਤੋਂ ਬਹੁਤ ਖੁਸ਼ ਨੇ, ਸਾਡੇ ਕੰਮ ਬੋਲਦੇ ਆ, ਦੋ ਹਜ਼ਾਰ ਸਤਾਈ ਚ ਅਸੀਂ ਮੁੜ ਆਪਣੀ ਸਰਕਾਰ ਬਣਾਵਾਂਗੇ।
ਬਿਲਕੁਲ ਜੀ, ਉਹ ਦੋ ਹਜ਼ਾਰ ਸਤਾਈ ਦੇ ਵਿੱਚ ਹੀ ਪਤਾ ਲੱਗ ਜਾਣਾ ਵਾ, ਕਿਉਂਕਿ ਲੋੜ ਹੀ ਨਹੀਂ ਪੈਣੀ ਕਿਸੇ ਦੇ ਦੱਸਣ ਦੀ, ਤਾਂ ਲੋੜ ਹੀ ਨਹੀਂ ਗੀ। ਉਹ ਤੇ ਫਿਰ ਦੋ ਹਜ਼ਾਰ ਸਤਾਈ ਵੇਖੋ ਨਾ, ਉਹਦਾ ਉਹਦਾ ਰਿਜ਼ਲਟ ਦੇਖੋ ਹੁੰਦਾ। ਜੇ ਉਹਨਾਂ ਨੇ ਕੰਮ ਕੀਤੇ ਆ, ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਤਾਂ ਅਸੀਂ ਕਹਿੰਦੇ ਆ ਕਿ ਵੀ ਠੀਕ ਆ, ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਉਣ। ਪਰ ਮੈਂ ਕਹਿੰਦਾ ਕਿ ਜੇ ਸੀਐਮ ਸਾਹਿਬ ਸਾਡੀ ਗੱਲ ਮੰਨਦੇ ਆ ਨਾ, ਤੇ ਜੋ ਅੱਜ ਹੋ ਰਿਹਾ ਨਾ ਆ ਮੌਕੇ ਤੇ, ਆਪਣੇ ਜਿੰਨੇ ਐਮਐਲਏ ਸਾਹਿਬ ਆ ਉਹਨਾਂ ਨੂੰ ਇਹ ਗੱਲ ਕਹਿਣ, ਅਸੀਂ ਉਹਨਾਂ ਦਾ ਸਤਿਕਾਰ ਕਰਾਂਗੇ। ਜੋ ਕੋਈ ਵੀ ਆਵੇ ਉਹਨਾਂ ਦਾ ਸਤਿਕਾਰ ਕਰਾਂਗੇ। ਐਵੇਂ ਐਵੇਂ ਹੋਣ ਜਿਵੇਂ ਐਵੇਂ ਗਰਾਊਂਡ ਤੇ ਰਿਐਲਿਟੀ ਹੋਵੇ। ਇਹ ਨਹੀਂ ਕਿ ਵੀ ਉਹ ਮਤਲਬ ਪਜਾਮਾ ਚਿੱਕੜ 'ਚ ਭੇਜ ਲਈਏ ਤੇ ਮੁੜ ਕੇ ਉਹ ਲੋਕਾਂ ਨੂੰ ਦਿਖਾ ਦਈਏ, ਉੱਦਾਂ ਨਹੀਂ ਚਾਹੀਦਾ। ਗਰਾਊਂਡ ਤੇ ਕੰਮ ਕਰਨਾ ਪਊਗਾ। ਜੇ ਕੋਈ ਆਪਣੇ ਐਮਐਲਏ ਸਾਹਿਬ ਹੈਗੇ ਤੇ ਉਹ ਵੀ ਸਾਡੇ ਕੋਲ, ਅਸੀਂ ਦੇਖੀਏ ਕਿ ਕਿਹੜਾ ਬੰਦਾ ਇੱਥੇ ਮੌਕੇ ਤੇ ਆ ਰਿਹਾ।
ਹੂੰ। ਤਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਦੱਸਿਆ ਵੀ ਕਿਵੇਂ ਰਾਣਾ ਇੰਦਰ ਪ੍ਰਤਾਪ ਜਿਹੜੇ ਨੇ ਇੱਥੇ ਗਰਾਊਂਡ ਰਿਪੋਰਟ ਤੇ ਆ ਕੇ ਕੰਮ ਕਰ ਰਹੇ ਨੇ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਇੱਥੇ ਬੈਠੇ ਨੇ। ਅੱਧੀ ਰਾਤ ਦਾ ਸਮਾਂ ਹੋ ਗਿਆ, ਤਾਂ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਸਾਰੀ ਗੱਲਬਾਤ ਤੁਸੀਂ ਸੁਣੀ ਹੋ ਹੈ ਵੀ ਜਿਹੜੇ ਆਮ ਘਰਾਂ ਦੇ ਕਾਕੇ ਹੁੰਦੇ ਨੇ ਇਹਨਾਂ ਵਰਗੇ ਹੁੰਦੇ ਨੇ। ਐਵੇਂ ਆਪਾਂ ਗੱਲਾਂ ਬਾਤਾਂ 'ਚ ਫੋਕੀਆਂ ਜਿਹੜੀਆਂ ਸ਼ੋਹਰਤਾਂ ਬਣਾਈ ਜਾਈਏ, ਲੋਕਾਂ ਨੂੰ ਜਿਹੜਾ ਵੱਡੀਆਂ ਵੱਡੀਆਂ ਗੱਲਾਂ ਕਹੀ ਜਾਈਏ, ਤਾਂ ਉਹ ਆਮ ਘਰਾਂ ਦੇ ਕਾਕੇ ਆ ਜਿਹੜੇ ਉਹ ਨਹੀਂ ਹੋ ਸਕਦੇ। ਤਾਂ ਹੋਰ ਅਪਡੇਟ ਦੇਖਣ ਦੇ ਲਈ ਜੁੜੇ ਰਹੋ Riyasat News ਦੇ ਨਾਲ।